ਹਾਂਜੀ ਸਤਿ ਸ੍ਰੀ ਅਕਾਲ ਜੀ ਜੀਡੀਐਸ ਪੀਵੀ02 ਤੇ ਵੈਲਕਮ ਕਰਦੇ ਆ ਤੁਹਾਡੇ ਸਾਰੇ ਵੀਰਾਂ ਦਾ ਮੈਂ ਤੁਹਾਡਾ ਆਪਣਾ ਜਤਜੀਪ ਅਮਲੀਸਰੀਆ ਲੋ ਵੀਰ ਜੀ ਅੱਜ ਜਿੱਦਾਂ ਕੀ ਬਾਜੀ ਉੱਡਦੀ ਪਈ ਹੈ ਜੀ ਅਮਲੀਸਰ ਸਾਹਿਬ ਠੀਕ ਹੈ ਜੀ ਚਾਰ ਪੰਜ ਸ਼ੀਲਾਂ ਉੱਡਦੀਆਂ ਪਈਆਂ ਨੇ ਵਿੱਕੀ ਕੋਪੀ ਵੀਰ ਹੁਣਾ ਦੀ ਇੱਧਰ ਖਾਲਸਾ ਗਰੁੱਪ ਵੱਲੋਂ ਹੀਰੋ ਸਤਾਜੀ ਹੁਣੀ ਆਪਣੇ ਪਾਲੇ ਸਤਾਜੀ ਹੁਣੀ ਕੱਲ ਮੈਂ ਕੱਲਾ ਹੀ ਛੱਤ ਤੇ ਇੰਨੇ ਤੇ ਵੀਡੀਓ ਬਣਾ ਕੇ ਜ਼ਰੂਰ ਰੋਣੀ ਹੀ ਨਹੀਂ ਲਾ ਸਕਿਆ ਕੱਲ ਨੂੰ ਮੈਂ ਵੀਡੀਓ ਠੀਕ ਹੈ ਜੀ ਰੋਬਿਨ ਵੀਰ ਹੁਣੀ ਜਿੱਦਾਂ ਸ਼ੀਲ ਲੜਾ ਰਹੇ ਨੇ ਆਲ ਅਮਰੀਸਰ ਤੋਂ ਚੇਅਰਮੈਨ ਸ਼ਰਨਜੀਤ ਬਬੂ ਉਸਤਾਜ ਜੀ ਹੁਣੇ ਸ਼ੀਲ ਲੜਾ ਰਹੇ ਨੇ ਜਿਹੜੀ ਆਪਣੇ ਬੋਵੀ ਵੀਰ ਹੁਣੀ ਪਹਾੜੀਵਾਲ ਵਾਲੇ ਠੀਕ ਹੈ ਜੀ ਸ਼ੀਨਾ ਗਰੁੱਪ ਵਾਲੀ ਸ਼ੀਲਡ ਉੜਦੀ ਪਈ ਆ ਇਹ ਸ਼ੀਲਾ ਉੜਦੀਆਂ ਪਈਆਂ ਨੇ ਅੱਜ ਠੀਕ ਹੋ ਗਿਆ ਜੀ ਤੇ ਕੁਛ ਆਪਣਾ ਗੋਰਾ ਵੀਰ ਇਤਲਾਮਾਬਾਦ ਤੋਂ ਉਹ ਵੀ ਸ਼ੀਲਡ ਉੜਦੀ ਪਈ ਆ ਜੀ ਤੇ ਆਪਾਂ ਨਾ ਵੀ ਕੋਠਾ ਜੀ ਦੋ ਸ਼ੀਲਾਂ ਦੇ ਵਿੱਚ ਤੇ ਪੰਜ ਪਰਿੰਦੇ ਬੈਠੇ ਆ ਆਪਣੇ ਤੇ ਦੋ ਪਰਿੰਦੇ ਨਹੀਂ ਆਏ ਤੇ ਆਪਾਂ ਹੁਣ ਆਏ ਆ ਜੀ ਹੀਰੋ ਉਸਤਾਜ ਜੀ ਹੁਣਾਂ ਦੇ ਕੋਲ ਠੀਕ ਹੈ ਜੀ ਕਾਲੇ ਉਸਤਾਜ ਜੀ ਹੁਣਾਂ ਦੀ ਛੱਤ ਤੇ ਤੇ ਆਓ ਕਰਦੇ ਆ ਗੱਲਬਾਤ ਕਾਲੇ ਉਸਤਾਜ ਜੀ ਹੁਣਾਂ ਨਾਲ ਹੀਰੋ ਉਸਤਾਜ ਜੀ ਹੁਣਾਂ ਨਾਲ ਤੇ ਨਾਲ ਆਪਣੇ ਪਾਲੇਸਤਾ ਜੀ ਹੁਣੀ ਨੇ ਠੀਕ ਹੈ ਜੀ ਸਾਰਿਆਂ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਦੱਸਦੇ ਆ ਕੁਝ ਵਿਚਾਰ ਅੱਜ ਦੇ ਵੀ ਅਸੂ ਦੀ ਸ਼ੀਲ ਕਿੱਦਾਂ ਦੀ ਰਹੀ ਕਿੱਦਾਂ ਦੀ ਰਹਿਣੀ ਚਾਹੀਦੀ ਆ ਡੋਣੀਆਂ ਚਾਹੀਦੀਆਂ ਅਸੂ ਚ ਕਿ ਨਹੀਂ ਡੋਣੀਆਂ ਚਾਹੀਦੀਆਂ ਆਹ ਕਰਦੇ ਆ ਗੱਲਬਾਤ ਤੇ ਲੈ ਚੱਲਦੇ ਆ ਗੱਡੀ ਹਾਂਜੀ ਸਤਿ ਸ਼੍ਰੀ ਅਕਾਲ ਪਾਲੇਸਤਾ ਜੀ ਪੈਰੀ ਪੰਨੀ ਆ ਜੀ ਧੰਨਵਾਦ ਜੀ ਹੋਰ ਕੀ ਹਾਲ ਚਾਲ ਠੀਕ ਠਾਕ ਜੀ ਬਹੁਤ ਬਹੁਤ ਵਧੀਆ ਜੀ ਇਹ ਆਪਣਾ ਨਾਲ ਰਵੀ ਵੀਰ ਠੀਕ ਹੈ ਜੀ ਗਰਵਾਲੀ ਤੋਂ ਅਜਸਤ ਕਰਨ ਗਰਵਾਲੀ ਤੋਂ ਵੀਰ ਠੀਕ ਹੈ ਜੀ ਇਹ ਲਾ ਵੀਰ ਪਾਲੇ ਉਸਤਾਜੀ ਦਾ ਬੇਟਾ ਤੇ ਇਧਰ ਆਪਣੇ ਹੀਰੋ ਉਸਤਾਜੀ ਹੀਰੋ ਉਸਤਾਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆਪਣਾ ਹਰਮਨ ਵੀਰ ਠੀਕ ਹੈ ਜੀ ਆਪਣੇ ਕੋਲ ਮੂਸਾ ਆਇਆ ਸੀ ਛੱਤ ਤੇ ਤੇ ਲੋ ਜੀ ਜੱਗਾ ਵੀਰ ਵੀ ਮੂਸਾ ਆਇਆ ਜੀ ਇਹ ਦੋਵੇਂ ਵੀਰ ਮੂਸਾ ਵਾਏ ਜੀ ਉਹ ਵੀਰ ਦਾ ਇਹ ਕਰਨ ਵੀਰ ਠੀਕ ਹੈ ਜੀ ਹੀਰੋ ਉਸਤਾਜੀ ਹੁਣਾਂ ਦਾ ਸ਼ਗਿਰਦ ਹਾਂਜੀ ਉਸਤਾਜੀ ਫਿਰ ਕਿੱਦਾਂ ਦੀ ਰਹੀ ਅੱਜ ਸ਼ੀਲ ਪਹਿਲੀ ਗੱਲ ਆਪਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਗੱਲ ਆ ਜਿਹੜੀ ਅੱਜ ਦੀ ਸ਼ੀਲਡ ਆ ਹਾਂਜੀ ਅਸੀਂ ਦੂਜੀ ਸ਼ੀਲਡ ਡਾ ਰਹੇ ਆ ਤਾਂ ਠੀਕ ਆ ਜੀ ਠੀਕ ਆ ਬਹੁਤ ਵਧੀਆ ਸਾਡਾ ਜਿਹੜਾ ਹੈਗਾ ਵਾ ਡਾਂ ਦਾ ਕਬੂਤਰ ਬਾਜੀ ਜਿਹੜਾ ਉਪਰਾਲਾ ਸੀ ਆਪਣਾ ਕਬੂਤਰ ਬਾਜੀ ਦਾ ਐਡਾ ਬਹੁਤ ਜ਼ਿਆਦਾ ਚੰਗਾ ਸਾਡੇ ਭੈਣ ਭਰਾਵਾਂ ਦੇ ਨਾਲ ਸਹਿਮਤੀ ਦੇ ਨਾਲ ਅੱਜ ਸ਼ਾਮ ਤੱਕ 5:30 ਤੱਕ ਸਾਨੂੰ ਰਿਜ਼ਲਟ ਸਾਰਿਆਂ ਦਾ ਆ ਜਾਣਾ ਵਾ 5:30 ਵਾਸਤੇ ਤਾਂ ਬਹੁਤ ਵਧੀਆ ਤੇ ਗਾੜੀ ਤੋਂ ਵੀ ਜਿੱਥੋਂ ਤੱਕ ਚੱਲੂਗਾ ਸਾਡਾ ਅਸੀਂ ਚਲਾਵਾਂਗੇ ਤੇ બીજી ਗੱਲ ਗਾੜੀ ਆ ਗਈ ਜੇੜਦੀ ਉਹ ਵੀ ਅਸੀਂ ਆਪਣਾ ਮਤਵ ਪਾਸ ਕਰ ਲਾਂਗੇ ਠੀਕ ਹੈ ਜੀ ਕਿਤਰਾ ਕਰਨਾ ਕਿਤਰਾ ਨਹੀਂ ਕਰਨਾ ਤਾਰਕੀ ਤੇ ਇਹੀ ਵੀ ਤੁਹਾਨੂੰ ਸਾਕਸ ਤੁਹਾਨੂੰ ਨਾਲ ਬਿਠਾਵਾਂਗੇ ਸਾਡਾ ਨਾਲ SLA ਨਾਲ ਨਾਲ ਜਿਹੜੀ ਸਾਡੀ ਕੋਈ ਗਲਤੀ ਹੋਵੇ ਤੁਸੀਂ ਆਪੇ ਦੱਸੋਗੇ ਉਹਦੇ ਵਿੱਚ ਤੁਹਾਡਾ ਸਹਿਯੋਗ ਲੈ ਆ ਜਾਊਗਾ ਤੇ ਤੀਜੀ ਗੱਲ ਜਿਹੜੀ ਆ ਜਿਹੜੀ ਅੱਜ ਦੀ ਗੱਲ ਆ ਕਈ ਲੋਕ ਕਹਿੰਦੇ ਸੀ ਅੱਸੂ ਦੀ ਬਾਜੀ ਨਹੀਂ ਡਾਣੀ ਅਸੀਂ ਆ ਕੇ ਜੇ ਆਪਾਂ ਤੁਰੇ ਆ ਅਸੀਂ ਸ਼ਹਿਰ ਨੂੰ ਤੁਰਾਂਗੇ ਅਸੀਂ ਚਾਟੀਵਾਂ ਦਾ ਪਿੰਡ ਵਾਲ ਨੂੰ ਵਾਪਸ ਨਹੀਂ ਜਾਣਾ ਕਈਆਂ ਬੰਦੇ ਨੇ ਸਾਨੂੰ ਕਿਹਾ ਸੀ ਇਹ ਇਹ ਨਹੀਂ ਡਾ ਸਕਦੀ। ਅ ਠੀਕ ਹੈ ਜੀ। ਅਸੀਂ ਡਾ ਕੇ ਛੱਡਾਂਗੇ। ਸਾਡੇ ਨਾਲ ਸਾਰਾ ਜਿੰਨੇ ਵੱਡੇ-ਵੱਡੇ ਉਸਤਾਦ ਆ। ਸਾਡੇ ਆਪਣੇ ਸੀਨੀਅਰ ਉਸਤਾਦ ਜਿਹੜੇ ਵੱਡੇ ਬਿਲਕੁਲ ਸੀਨੀਅਰ ਉਸਤਾਦ ਆ। ਬਹੁਤ-ਬਹੁਤ ਵੱਡੇ ਜਿੰਨੇ ਵੀ ਵੱਡੇ ਉਸਤਾਦ ਹੈਗਾ। ਗਾੜੀ ਆਪਣਾ ਉਥੋਂ ਆਲੇ ਆ ਗਏ, ਕੋਕੜਾਂ ਆਲੇ ਆ ਗਏ। ਉਹ ਵੀ ਉਸਤਾਦ ਆ ਗਿਆ। ਸਾਡਾ ਉਸਤਾਦ ਆ ਗਿਆ ਆਪਣਾ ਆਪਣਾ ਟਾਬੇ ਵਾਲੇ ਆ ਗਏ ਵੀ ਜੀ ਸਾਡਾ ਵੀ ਜੀ ਉਸਤਾਜੀ ਹੁਣੀ ਸਾਡੇ ਨਾਲ ਸਾਰੇ ਸਹਿਮਤ ਆ ਬਿਲਕੁਲ ਬਿਲਕੁਲ ਜੀ ਕੱਲ ਵੀ ਤੁਹਾਡੇ ਨਾਲ ਮੋਹਰਾਂ ਲਾਉਣ ਵੀ ਗਏ ਸੀ ਜੀ ਉਹ ਜਿਹੜੀ ਗੱਲ ਕਰਾਂਗੇ ਸਹਿਮਤੀ ਨਾ ਕਰਾਂਗੇ ਅਸੀਂ ਉਹ ਕੰਮ ਕਰਨਾ ਵਾ ਗਾਂ ਦਾ ਗਾਂ ਜਿੱਥੋਂ ਤੱਕ ਸਾਡਾ ਮਾਂਦੀ ਆਵਾਜ਼ ਆ ਉਸਤਾਜੀ ਪਹਿਲੀ ਸ਼ੀਲਡ ਆਪਣੀ ਜਿਹੜੀ ਜੇਠ ਛੁੱਟੀ ਸੀ ਤੇ ਆ ਦੂਸਰੀ ਹੱਥੋਂ ਛੁੱਟੀ ਆ ਜੀ ਮਤਲਬ 2005 ਦੇ ਵਿੱਚ ਦੋ ਸ਼ੀਲਾਂ ਤੁਸੀਂ ਕਰਾਤੀਆਂ ਜੀ ਮੈਂ ਇਹਨਾਂ ਨਾਲ ਦੂਜੀ ਮੇਰੀ ਹਾਂਜੀ ਦੋ ਸ਼ੀਲਾਂ ਹੋ ਗਈਆਂ ਜੀ ਬਹੁਤ ਸੋਹਣੀ ਛੱਤਾ ਹੋਈਆਂ ਵਾ ਜੀ 20 ਛੱਤਾ ਬਿਨਾਂ ਰੋਲੇ ਰੱਪੇ ਤੋਂ ਸ਼ੀਲਡ ਉਡਾਈ ਗਈ ਅੱਜ ਜੀ ਰੋਲਾ ਕਿਸ ਗੱਲ ਦਾ ਠੀਕ ਹੈ ਜੀ ਤੇ ਮੋਹਰਾ ਲੋਂ ਲੱਗਿਆ ਵੀ ਬਹੁਤ ਸੋਹਣੀ ਗੱਲ ਹੀ ਹੋਈ ਆ ਕਿਸੇ ਨਾ ਵੀ ਕੋਈ ਵਾਦਾ ਘਾਟਾ ਨਹੀਂ ਹੋਇਆ ਜੀ ਆਪਾਂ ਕਰਦੇ ਨਹੀਂ ਹਾਂਜੀ ਜੇ ਕੋਈ ਗੱਲ ਗਾੜੀ ਲਿਆਉਂਦਾ ਵਾ ਕਬੂਤਰ ਲਿਆਉਂਦਾ ਵਾ ਮਿਲਦਾ ਜੀ ਪਹਿਲਾਂ ਕਿਸਦਾ ਸਾਡੇ ਅਸੀਂ ਨਿਆਲੇ ਨਹੀਂ ਨਹੀਂ ਹੈਗੀ ਬਿਲਕੁਲ ਸਾਨੂੰ ਜਿੱਥੇ ਮਰਜ਼ੀ ਲੈ ਜਾਓ ਕਬੂਤਰ ਬਾਹਰ ਕੱਢ ਦਿਨਾ ਹਾਂਜੀ ਬਿਲਕੁਲ ਬਿਲਕੁਲ ਸਹੀ ਹੈ ਤਾਂ ਮਰਜ਼ੀ ਕੋ ਖਡਾਰੀ ਆਪਣੇ ਨਾਲੋਂ ਕਹਿੰਦਾ ਨਾਲੇ ਬਿਲਕੁਲ ਬਿਲਕੁਲ ਉਸਤਾਦ ਜੀ ਤੁਹਾਨੂੰ ਮਲਾਈਆਂ ਮਲਵਈਆਂ ਦੀ ਵੀ ਪਛਾਣ ਆ ਦੇਸੀਆਂ ਦੀ ਵੀ ਪਛਾਣ ਆ ਨਾਲੇ ਮਲਵਈ ਪਰਦਾ ਵੀ ਪਤਾ ਲੱਗ ਜਾਂਦਾ ਜੀ ਕਿਦਾਂ ਦਾ ਕਿਦਾਂ ਦਾ ਨਹੀਂ ਹੁਣ ਕਈਆਂ ਇਆਂ ਵੀਰਾਂ ਨੇ ਪਾਏ ਵੀ ਆ ਕਈਆਂ ਵੀਰਾਂ ਨੇ ਪਾਏ ਵੀ ਆ ਓਕੇ ਆਪਾਂ ਉਹਨਾਂ ਨੂੰ ਜੱਸ ਨਹੀਂ ਕੀਤਾ ਆ ਠੀਕ ਹੈ ਜੀ ਕਿਉਂ ਕਿਉਂਕਿ ਦੋ ਆਪਾਂ ਪਹਿਲਾਂ ਹੀ ਔਰੇਡੀ ਪਾ ਚੁੱਕੇ ਆ ਦੋ ਪਾਏ ਹੀ ਦੋ ਜਿਹੜੇ ਮਰਜ਼ੀ ਪਾ ਲਓ ਤੁਸੀਂ ਠੀਕ ਹੈ ਨਾ ਜੀ ਵੀ ਦੋ ਜੱਤ ਕੀਤੇ ਆ ਹਾਂਜੀ ਤੁਸੀਂ ਦੋ ਪਾਓ ਦੋ ਪਾਓ ਬਿਲਕੁਲ ਰਾਈਟ ਆ ਜੀ ਜਿਹਦਾ ਨਾਮ ਆ ਲੈਓ ਬਿਲਕੁਲ ਇਹ ਆਪਣੇ ਕਾਲੇ ਉਸਤਾਜੀ ਹਾਂਜੀ ਸਤਿ ਸ੍ਰੀ ਅਕਾਲ ਕਾਲੇ ਉਸਤਾਜੀ ਸਤਿ ਸ੍ਰੀ ਅਕਾਲ ਕਾਲੇ ਉਸਤਾਜੀ ਥੋੜਾ ਲੇਟ ਹੋ ਗਈ ਸੀ ਤਾਂ ਕਰਕੇ ਠੀਕ ਹੈ ਜੀ ਤੇ ਇਹ ਆਪਣੇ ਹੀਰੋ ਉਸਤਾਜੀ ਹੁਣੀ ਹਾਂਜੀ ਹੀਰੋ ਉਸਤਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਹੀਰੋ ਉਸਤਾਜੀ ਕੀ ਹਾਲ ਚਾਲ ਵਾਹਿਗੁਰੂ ਸਾਹਿਬ ਦੀ ਕਿਰਪਾ ਚੜ੍ਹਦੀ ਕਲਾ ਕਿੱਦਾਂ ਰਹੀਆਂ ਸ਼ੀਲਾ ਉਸਤਾਜੀ ਆਪਣੀਆਂ ਜੀ ਗੁਰੂ ਸਾਹਿਬ ਦੀ ਕਿਰਪਾ ਚੜ੍ਹਦੀ ਕਲਾ ਚ ਹੀ ਆ ਤੇ ਜਿਹੜੀ ਆਪਾਂ ਛੱਤ ਤੇ ਬੈਠੇ ਆਂ ਆਪਾਂ ਕਿੰਨੀਆਂ ਛੀਲਾਂ ਦੇ ਵਿੱਚ ਐਂਟਰੀ ਕਰਾਈ ਜਾਂਦਾ ਸੀ ਇਹਦੀ ਇਹਦੇ ਵਿੱਚ ਜੀ ਅਰਕੀ ਤੇ ਇੱਕੋ ਛਿੱੜ ਦੇ ਵਿੱਚ ਸੀ ਓਕੇ ਤੇ ਜਿਹੜੀ ਖਾਲਸਾ ਗਰੁੱਪ ਵੱਲੋਂ ਜਿਹੜੀ ਆਪਾਂ ਉਡਾਈ ਆ ਇਹਦੇ ਵਿੱਚ ਹੀ ਸਿਰਫ ਠੀਕ ਹੋ ਗਿਆ ਤਾਂ ਜੀ ਵੀ ਆਪਣੀ ਛੱਤ ਤੁਸੀਂ ਪਹਿਲ ਦੇ ਆਧਾਰ ਤੇ ਦਿੱਤੀ ਆ ਵੀ ਜੇ ਅਸੀਂ ਵੀ ਉਡਾ ਰਹੇ ਆ ਤੇ ਆਪਣੇ ਘਰੋਂ ਵੀ ਯੋਗਦਾਨ ਪਾਈਏ ਜੀ ਹਾਂਜੀ ਬਿਲਕੁਲ ਜੀ ਇੰਨੇ ਲੰਬੀ ਉਡਾਰ ਦੇ ਮਾਲਕ ਨਹੀਂ ਗਏ ਸੀ ਫਿਰ ਵੀ ਆਪਣੀ ਛੱਤ ਪਾਉਣੀ ਜ਼ਰਾ ਜ਼ਰੂਰੀ ਸਮਝੀ ਵਿੱਚ ਕਿਸੇ ਨੂੰ ਤਾਂ ਹੀ ਕਵਾਂਗੇ ਜੇ ਖੁਦ ਹੀ ਛੱਤ ਪਾਵਾਂਗੇ ਤੇ ਬਿਲਕੁਲ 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 ਸਤਾ ਜੀ ਬਿਲਕੁਲ ਇਹ ਗੱਲ ਤਾਂ ਬਹੁਤ ਵੱਡੀ ਹੈ ਜੀ ਪਰ ਆਪਣੀ ਛੱਤ ਤੇ ਟਾਈਮ ਬਹੁਤ ਘੱਟ ਦਿੱਤਾ ਜਾਂਦਾ ਜਦੋਂ ਮੋਰਾ ਮੋਰਾ ਲੋਂਹ ਜਾਈਏ ਜੀ ਬਿਲਕੁਲ ਜੀ ਬਿਲਕੁਲ ਜੀ ਪਰ ਇਸ ਵਾਰੀ ਦੀ ਮੈਂ ਜ਼ਿੰਮੇਵਾਰੀ ਆਪਣੀ ਛੱਡੇ ਸੀ ਮੈਂ ਆਪਣੀ ਛੱਤ ਤੇ ਮੈਂ ਆਪ ਜਨਮਰ ਨਹੀਂ ਸੰਭਾਲ ਸਕਿਆ ਆ ਠੀਕ ਹੈ ਜੀ ਤੇ ਮੇਰਾ ਭਤੀਜਾ ਹੈਗਾ ਜਾਂ ਮੇਰਾ ਬੱਚਾ ਵੀ ਆਉ ਤੇ ਮੇਰਾ ਭਤੀਜਾ ਵੀ ਆ ਓਕੇ ਸ਼ਿਭੂ ਤੇ ਐਰ ਕੀ ਇੰਨੇ ਸਾਫ਼ ਸੰਭਾਲ ਕੀਤੀ ਇੰਨੇ ਜੋ ਵੀ ਕੀਤਾ ਨਾ ਐਰ ਕੀ ਇਹੋ ਕਰਤਾ ਧਰਤਾ ਰਿਹਾ ਆ ਮੈਂ ਤੇ 2 ਮਹੀਨੇ ਬਾਅਦ ਅੱਜ ਛੱਤ ਤੇ ਚੜਿਆ ਮੈਂ ਅੱਛਾ 2 ਮਹੀਨੇ ਬਾਅਦ ਚੜੇ ਛੱਤ ਤੇ ਜੀ ਤੇ ਉਹ ਕੁਛ ਗੱਲਾਂ ਦਾਦੇ ਵੀ ਕਾਲੇ ਉਸਤਾਦ ਜੀ ਹੁਣੀ ਸਾਡੀ ਹੋਈ ਆ ਆਪਸ ਚ ਹਾਂ ਜੀ ਹਾਂ ਜੀ ਵਾਰਤਾ ਲਾ ਆ ਉਸਤਾਦ ਜੀ ਹੁਣਾਂ ਦਾ ਸਵੇਰ ਦੀ ਹਾਂ ਜੀ ਹਾਂ ਜੀ ਅਜੇ ਸਾਰੀ ਦਿਹਾੜੀ ਮੇਰੇ ਕੋਲ ਹੀ ਸੀ ਜੀ ਹਾਂ ਜੀ ਹਾਂ ਜੀ ਉਸਤਾਦ ਜੀ ਹੁਣੀ ਠੀਕ ਹੈ ਜੀ ਬਹੁਤ ਵਧੀਆ ਲੱਗਾ ਤੇ ਬਹੁਤ ਵਧੀਆ ਮੂਸਵੀ ਕੀਤੀ ਉਸਤਾਦ ਜੀ ਹੁਣਾਂ ਨੇ ਚਲੋ ਸਾਡੇ ਸੀਨੀਅਰ ਉਸਤਾਦ ਨੇ ਗੁਰੂ ਸਾਹਿਬ ਜੀ ਮਾਂ ਜੋਗ ਨੇ ਵੱਡੇ ਜਿਹੜਾ ਅਸੂ ਟੂਰਨਾਮੈਂਟ ਹੈ ਨਾ ਹਾਂਜੀ ਤਕਰੀਬਨ ਇਹ ਸਤਵਾਂ ਟੂਰਨਾਮੈਂਟ ਹੈ ਓਕੇ ਪਹਿਲੋਂ ਮੇਰਾ ਛੋਟਾ ਵੀਰ ਜਿਹੜਾ ਰਵੀ ਆ ਤੇ ਵੱਡੇ ਵੀਰ ਦਾ ਕਲੀਫਾ ਆ ਆ ਠੀਕ ਹੈ ਜੀ ਇਹਨਾਂ ਨੇ ਯਾਨੀ ਕਿ ਅੰਤ 6 ਟੂਰਨਾਮੈਂਟ ਇਹ ਕਰਾ ਚੁੱਕਾ ਓਕੇ ਪਿੰਡ ਕਰਵਾਲੀ ਚ ਸਿਰਫ ਹੱਦਬੰਦੀ ਪਿੰਡ ਕਰਵਾਲੀ ਦੀ ਹੀ ਹਾਂ ਠੀਕ ਹੈ ਜੀ ਉਸ ਤੋਂ ਬਾਅਦ ਆਪਾਂ ਸਲਾਹ ਕੀਤੀ ਵੀ ਆਪਾਂ ਹੱਦਬੰਦੀ ਵਧਾ ਲਈਏ ਆ ਬਿਲਕੁਲ ਹੱਦਬੰਦੀ ਸ਼ਹਿਰ ਦੀ ਤੇ ਪਿੰਡ ਦੀ ਕੀਤੀ ਆਪਾਂ ਮਤਲਬ ਕਿ ਦੋਵਾਂ ਨੂੰ ਆਪਾਂ ਮਿਕਸ ਕਰ ਦਿੱਤਾ ਹਾਂਜੀ ਸ਼ਹਿਰ ਤੇ ਪਿੰਡ ਨੂੰ ਰਲਾਉਣਾ ਥੋੜਾ ਜਿਆ ਕਠਨ ਹੈਗਾ ਇਹ ਬਿਲਕੁਲ ਹੁਣ ਪਏ ਕੁਝ ਛੱਤਾ ਸ਼ਹਿਰ ਦੀ ਤੇ ਕੁਝ ਛੱਤਾ ਪਿੰਡ ਦੀ ਪਿੰਡ ਦੀ ਆ ਸਹੀ ਗੱਲ ਹੈ ਜੀ ਏਅਰ ਲਾਈਆਂ ਆਪਾਂ ਛੱਤਾ ਹਾਂ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜਾ ਸੋਹਣਾ ਉਪਰਾਲਾ ਵੀ ਸਾਡੇ ਵੀਰਾਂ ਨੇ ਸੰਜੋਗ ਵੀ ਰਲ ਕੇ ਪਾਇਆ ਮਾੜਾ ਵੀਰ ਦੀ ਸ਼ਾਬਾਸ਼ ਉਪਰਾਲਾ ਵੀ ਬੜਾ ਸੋਹਣਾ ਕੀਤਾ ਸਾਰੇ ਵੀਰਾਂ ਨੇ ਇਹ ਕਿਸੇ ਇੱਕ ਇੱਕ ਵੀਰ ਦਾ ਨਹੀਂ ਹੈਗਾ ਕਿ ਕੋਈ ਮੈਂ ਹੀ ਕਰ ਲਾਂਗਾ ਜਾਂ ਉਸਤਾਦ ਕਰ ਲਾਂਗੇ ਸਾਰੇ ਵੀਰਾਂ ਨੇ ਰਲ ਕੇ ਕੀਤਾ ਬਿਲਕੁਲ ਬਿਲਕੁਲ ਜਿੰਨੇ ਵੀ ਸੱਜਣ ਜਿਨ੍ਹਾਂ ਨੇ ਟੂਰਨਾਮੈਂਟ 'ਚ ਭਾਗ ਲਿਆਣਾ ਮੈਂ ਕਹਿੰਦਾ ਬਹੁਤ ਹੀ ਸੋਹਣੇ ਤੇ ਸੋਚਾ ਜਿਹੜਾ ਨਟ ਆਇਆ ਇਹਨਾਂ ਨੇ ਟੂਰਨਾਮੈਂਟ ਇਹਨਾਂ ਦਾ ਹੀ ਕੰਮ ਸੀ ਇਹੋ ਉਡਾ ਸਕਦੇ ਸੀ ਅਈ ਤੇ ਮੜਾ ਜੇ ਇਹਨਾਂ ਨੂੰ ਕਿਆ ਹੀ ਆ ਇਹਨਾਂ ਨੇ ਰਜਵਾ ਹੰਗਾਰਾ ਭਰਿਆ ਅੱਗੋਂ ਬਿਲਕੁਲ ਉਸਤਾਦ ਜੀ ਚਲੋ ਤੁਸੀਂ ਬਾਹ ਫੜੀ ਜਾਂ ਵੀਰ ਹੋਣੇ ਤੁਹਾਡਾ ਹੱਥ ਫੜ ਕੇ ਤੁਰੇ ਆ ਜੀ ਠੀਕ ਹੈ ਜੀ ਆਪਣੇ ਉਸਤਾਦਾਂ ਦਾ ਤੇ ਬਹੁਤ ਸੋਹਣੀ ਸ਼ੀਲਡ ਉਡਾਈ ਵੀ ਗਈ ਹੈ ਜੀ ਹਾਂਜੀ ਹਾਂਜੀ ਤੇ ਬਹੁਤ ਮੇਰਾ ਛੋਟਾ ਵੀਰਾ ਲਵ ਹਾਂਜੀ ਇਹਨੇ ਇਹਨੇ ਬਹੁਤ ਸੰਯੋਗ ਦਿੱਤਾ ਹੈ ਤੇ ਵੱਡਾ ਵੀਰ ਮੇਰਾ ਜਿਹੜਾ ਗਾਇਆ ਕਲਾ ਉਸਤਾਦ ਜੀ ਆ ਠੀਕ ਹੈ ਜੀ ਬੜੀ ਵੱਡੀ ਖਾਮੀ ਆਪਣੇ ਹੋਰ ਜਿਹੜੇ ਮੋਦਵਾਰ ਵੀਰ ਕੇ ਕਿਸੇ ਵੀਰ ਦਾ ਨਾਮ ਰਹਿ ਗਿਆ ਹੋਵੇ ਤੇ ਗੁਸਤਾਖੀ ਮਾਫੀ ਗੁੱਸਾ ਨਾ ਕਰਿਓ ਕਿਸੇ ਵਾਲੇ ਤਾਰਤਾ ਜੀ ਹੋਣੀ ਹਾਂਜੀ ਤਾਰ ਖਲੀਫਾ ਜੀ ਆਪਣੇ ਠੀਕ ਹੈ ਜੀ ਸਾਡੇ ਮੇਨ ਸੀਨੀਅਰ ਉਸਤਾਦ ਜੀ ਨੇ ਸਤਾ ਸਰਦਾਰ ਮਨਜੀਤ ਸਿੰਘ ਜੀ ਬਾਬੀ ਉਸਤਾ ਸਰਪੰਨ ਜੀ ਹਾਂ ਜੀ ਬਿਲਕੁਲ ਜੀ ਵੱਡੇ ਉਸਤਾ ਸਾਹਿਬਾਨ ਜੀ ਉਹਨਾਂ ਨੇ ਸਾਪੇ ਦੇ ਕੇ ਤੋੜਿਆ ਕਿਤੇ ਤਗੜੇ ਹੋ ਕੇ ਖੇਡਾ ਬਿਲਕੁਲ ਜੀ ਬਿਲਕੁਲ ਉਹ ਉਹਨਾਂ ਨੇ ਤੋਰਿਆਂ ਹੀ ਤੋਰੇ ਅਸੀਂ ਬਿਲਕੁਲ ਜੀ ਬਿਲਕੁਲ ਬੜੀ ਥਾਪਣਾ ਵਾ ਜੀ ਮੇਰੇ ਤੇ ਵੀ ਉਹਨਾਂ ਦੀ ਮਤਲਬ ਕੋਈ ਵੀ ਦਫ ਦੀ ਵੀਡੀਓ ਹੋਵੇ ਤੇ ਪਹਿਲ ਦੇ ਆਧਾਰ ਤੇ ਮੈਨੂੰ ਫੋਨ ਕਰਦੇ ਆ ਜੀ ਬਿਲਕੁਲ ਜੀ ਬਿਲਕੁਲ ਵੀ ਬੇਟਾ ਆ ਜੀ ਇਸ ਦਿਨ ਸਾਡੀ ਵੀਡੀਓ ਸ਼ੂਟ ਕਰਨੀ ਹੂੰ ਬੇਟਾ ਇਸ ਦਿਨ ਕਰਨੀ ਹੂੰ ਪਹਿਲ ਦੇ ਆਧਾਰ ਤੇ ਉਸਤਾਦ ਜੀ ਹੁਣੀ ਫੋਨ ਕਰਦੇ ਆ ਜੀ ਆਪਾਂ ਨੂੰ ਬੁਲਾਉਂਦੇ ਆ ਜੀ ਹਰ ਵਾਰੀ ਬਹੁਤ ਪ੍ਰੇਮ ਪਿਆਰ ਆ ਤੇ ਆਪਾਂ ਘਰ ਵੀ ਗਏ ਅਸੀਂ ਮੁਸਫੀ ਦੇ ਵੀ ਉਸਤਾਦ ਜੀ ਉਹਨਾਂ ਵੱਲ ਤੇ ਬਹੁਤ ਇਜਜ਼ਤ ਮਾਨ ਵੀ ਮਿਲਿਆ ਜੀ ਉਧਰੋਂ ਗੁਰੂ ਸਾਹਿਬ ਦੀ ਕਿਰਪਾ ਆ ਇਸ ਵਾਰੀ ਵੀ ਟੂਰਨਾਮੈਂਟ ਬਹੁਤ ਸੋਹਣਾ ਅਜੇ ਤੇ ਉੱਡ ਰਿਹਾ ਬੜੇ ਵੀਰਾਂ ਤੇ ਜਨਵਰ ਉੱਤੇ ਬਿਲਕੁਲ ਬਿਲਕੁਲ ਸਤ ਜੀ ਇਹਦੇ ਚਾਰ ਉੱਤੇ ਕਿਸੇ ਦੇ ਪੰਜ ਉੱਤੇ ਤੇ ਕਿਤੇ ਤਿੰਨ ਦੋ ਇੱਕ ਹੈ ਹਾਂਜੀ ਇਸ ਤਰ੍ਹਾਂ ਆ ਗੁਰੂ ਸਾਹਿਬ ਦੀ ਬੜੀ ਕਿਰਪਾ ਟੂਰਨਾਮੈਂਟ ਬਹੁਤ ਸੋਹਣਾ ਉੱਡਿਆ ਬਾਕੀ ਮੈਂ ਖੁਦ ਕਹਿਣ ਨਾਲੋਂ ਜ਼ਿਆਦਾ ਚੰਗਾ ਸਮਝਦਾ ਕਿ ਦੂਜੇ ਕਹਿ ਰਹੇ ਆ ਬਿਲਕੁਲ ਮੈਂ ਖੁਦ ਨੇ ਨਹੀਂ ਕਹਾਂ ਤਾਂ ਤਮੀ ਕੋਈ ਗਲਤੀ ਕੀ ਕਿਉਂਕਿ ਸਾਰੇ ਕਹਿ ਰਹੇ ਆ ਕਿ ਬਹੁਤ ਸੋਨਾ ਉੜਾ ਉਹ ਬਿਲਕੁਲ ਬਿਲਕੁਲ ਸਤ ਜੀ ਗੁਰੂ ਸਾਹਿਬ ਦੀ ਕਿਰਪਾ ਹੀ ਆ ਉਹ ਬੰਦਾ ਤੇ ਕੁਝ ਸੋਨਾ ਕਰ ਨਹੀਂ ਸਕਦਾ ਗੁਰੂ ਕਰੇ ਤੇ ਫੇਰੀ ਹੁੰਦਾ ਜਿੱਦਾਂ ਕੀ ਹੁਣ ਉਸਤਾਜ ਜੀ ਕਹਿੰਦੇ ਨੇ ਵੀ ਅਸੂ ਵਿੱਚ ਨਹੀਂ ਡੋਣੀਆਂ ਚਾਹੀਦੀਆਂ ਬੈਰੀ ਬਹੁਤ ਪੈਂਦੀ ਆ ਤੋ ਤੁਹਾਡਾ ਕੀ ਕਹਿਣਾ ਵੀ ਡੋਣੀ ਚਾਹੀਦੀ ਕਿ ਨਹੀਂ ਡੋਣੀ ਚਾਹੀਦੀ ਜੀ ਪਰਿੰਦੇ ਬਹੁਤ ਖਰਾਬ ਹੁੰਦੇ ਆ ਆਪਣੇ ਵੀ ਹੋਏ ਆ ਆਪਣੀ ਇਸ ਛੱਤ ਤੋਂ ਵੀ ਹੋਏ ਆ ਮੇਰੇ ਇੱਕ ਗੱਲ ਹੈ ਵੇਹੇ ਮੈਂ ਕੋ ਛੋਟੇ ਵੱਡੇ ਦਾ ਵਿਤ ਕਰਾਣੀ ਕਰਨਾ ਚਾਹੁੰਦਾ ਪਰ ਸਮਝ ਆ ਰਹੀ ਹੈ ਕੀ ਆ ਜੇ ਸਾਡੇ ਕੋਲ ਪਹੁੰਚ ਹੈਗੀ ਆ ਨਾ ਹਾਂਜੀ ਕਿ ਅਸੀਂ ਜੇਠ ਤੱਕ ਜਾਨਵਰ ਹੋਰ ਇਕੱਠੇ ਕਰ ਸਕਦੇ ਆ ਤੇ ਫਿਰ ਸਾਨੂੰ ਟੂਰਨਾਮੈਂਟ ਚ ਭਾਗ ਲੈਣਾ ਚਾਹੀਦਾ ਜੀ ਮੈਂ ਦਿਲ ਨਹੀਂ ਤੋੜਨ ਲੱਗਾ ਉਹਨਾਂ ਵੀਰਾਂ ਦਾ ਕਿ ਜਿੰਨਾਂ ਕੋ ਗੰਜਾਸ਼ ਘਟ ਹੈ ਪਰ ਫਿਰ ਵੀ ਜਾਨਵਰ ਇਕੱਠੇ ਕਰਨੇ ਬਹੁਤ ਔਖੇ ਜੇ ਤੁਸੀਂ ਸਾਰੇ ਸੀਨੀਅਰ ਉਸਤਾਦ ਇਸ ਗੱਲ ਨੂੰ ਸਮਝ ਸਕਦੇ ਜੀ ਬਹੁਤ ਜ਼ਿਆਦਾ ਜਾਨਵਰ ਖਰਾਬ ਹੁੰਦੇ ਆ ਮੈਂ ਇਸ ਇਹ ਇਸ ਹੱਥ 'ਚ ਨਹੀਂ ਹੈਗਾ ਇਹ ਡਾਉਣਾ ਨਹੀਂ ਚਾਹੀਦਾ ਤੇ ਜੇ ਸਾਡੇ ਕੋ ਗੰਜਾਸ਼ ਹੈਗੀ ਨਾ ਜ਼ਰੂਰ ਢਾਵੇ ਬੰਦਾ ਕਿ ਜਾਨਵਰ ਬਹੁਤ ਖਰਾਬ ਹੁੰਦੇ ਆ ਜੀ ਸੱਚਾਈ ਲੋ ਜੀ ਅਗਲੀ ਵੀਡੀਓ 'ਚ ਜਲਦ ਮਿਲਾਂਗੇ ਤਦ ਤੱਕ ਲਈ ਧੰਨਵਾਦ ਸ਼ੁਕਰੀਆ ਸਤਿ ਸ੍ਰੀ ਅਕਾਲ